ਦੇਖੋ, ਇਹ ਵੀਡੀਓ ਨੂੰ ਸੇਵ ਕਰ ਲਓ, ਸ਼ੇਅਰ ਕਰ ਲਓ। ਜਿਸ ਸਾਡੇ ਭਰਾ ਨੂੰ ਜਾਂ ਭੈਣ ਨੂੰ ਕਮਜ਼ੋਰੀ ਹੈ, ਸ਼ਾਰੀਰਿਕ ਕਮਜ਼ੋਰੀ ਦੀ ਗੱਲ ਕਰ ਰਿਹਾ ਮੈਂ, ਉਹ ਕਮਜ਼ੋਰੀ ਹੈ।
ਹੂੰ ਠੀਕ ਹੈ।
ਸ਼ਾਰੀਰਿਕ ਕਮਜ਼ੋਰੀ ਦਾ ਮਤਲਬ ਸਿਰਫ ਸੈਕਸ਼ੂਅਲ ਕਮਜ਼ੋਰੀ ਨਹੀਂ ਹੈ, ਵੈਸੇ ਵੀ ਕਮਜ਼ੋਰੀ ਹੈ, ਥਕਾਵਟ ਹੋ ਜਾਂਦੀ ਹੈ ਸਰੀਰ ਵਿੱਚ, ਸ਼ਾਮ ਨੂੰ ਕੰਮ ਕਰਨ ਦਾ ਮਨ ਨਹੀਂ ਕਰਦਾ ਕੋਈ, ਸ਼ਾਮ ਤੱਕ ਪਿੰਡਲੀਆਂ ਦੁਖਣ ਲੱਗ ਜਾਂਦੀਆਂ।
ਹੂੰ
ਆਦਮੀਆਂ ਨੇ ਵਰਤੋਂ ਕਰਨੀ ਹੈ ਅਸ਼ਵਗੰਧਾ ਦੀ ਕੱਲਾ।
ਠੀਕ ਹੈ। ਕਿਵੇਂ ਜੀ?
ਅਸ਼ਵਗੰਧਾ ਦਾ ਅੱਧਾ ਚਮਚ ਪਾਊਡਰ ਲੈ ਲਓ ਜੀ, ਉਹਨੂੰ ਪਾਣੀ ਜਾਂ ਦੁੱਧ ਚੰਗੀ ਤਰ੍ਹਾਂ ਘੋਲ ਲਓ, ਘੋਲ ਕੇ ਉਹਨੂੰ ਪੀਣ ਲੱਗ ਜਾਓ।
ਠੀਕ ਹੈ। ਠੀਕ ਹੈ।
ਜਿਹੜੀ ਪ੍ਰੋਬਲਮ ਤੁਹਾਡੀ ਵੀਹ ਸਾਲ ਵਿੱਚ ਆਈ ਹੈ, ਦੇਖੋ ਵੀਹ ਸਾਲ ਦੀ ਉਮਰ ਵਿੱਚ ਜਿੰਨੀ ਤੁਹਾਡੀ ਐਨਰਜੀ ਸੀ, ਹੌਲੀ ਹੌਲੀ ਉਹ ਘਟਣੀ ਸ਼ੁਰੂ ਹੋਈ, ਚਾਲੀ ਸਾਲ ਵਿੱਚ ਮੰਨ ਲਓ ਆ ਕੇ ਉਹ ਪੰਜਾਹ ਪਰਸੈਂਟ ਰਹਿ ਗਈ।
ਹੂੰ
ਹੁਣ ਉਹ ਘਟੀ ਵੀਹ ਸਾਲ ਵਿੱਚ ਹੈ। ਅਸ਼ਵਗੰਧਾ ਤੁਸੀਂ ਚਾਰ ਮਹੀਨੇ ਘੱਟੋ ਘੱਟ ਲਗਾਤਾਰ ਖਾਣਾ ਹੈ ਜੇ ਵੀਹ ਸਾਲ ਨੂੰ ਪੂਰੇ ਕਰਨੇ ਹੈ।
ਕਿਸੇ ਵੀ ਰੁੱਤ 'ਚ?
ਕਿਸੇ ਵੀ ਛੇ ਦੀ ਛੇ ਰਿਤੂ ਹੈ, ਜਿਹੜੀ ਮਰਜ਼ੀ ਰਿਤੂ ਹੋਵੇ, ਅਸ਼ਵਗੰਧਾ ਦੁੱਧ ਚ ਲਿੱਤਾ ਜਾਂ ਪਾਣੀ ਚ ਲਿੱਤਾ ਤੇ ਉਹਨੂੰ ਲੈ ਲਿਆ। ਇਹ ਤੇ ਭਰਾਵਾਂ ਵਾਸਤੇ। ਬੋਡੀ 'ਚ ਐਨਰਜੀ, ਕੰਮ ਦਾ ਮਨ ਕਰੂਗਾ, ਦਿਮਾਗ ਵੀ ਸ਼ਾਂਤ ਰਹੂਗਾ।
ਠੀਕ ਹੈ। ਠੀਕ ਹੈ।
ਅਸ਼ਵਗੰਧਾ ਇੱਕ ਐਸੀ ਚੀਜ਼ ਜਿਹੜੀ ਜਿਹੜੀ ਦਿਮਾਗ ਦੇ ਉੱਤੇ ਵੀ ਕੰਮ ਕਰਦੀ ਹੈ, ਸਰੀਰ ਦੀ ਬੋਡੀ ਦੀ ਤਾਕਤ ਦੇ ਉੱਤੇ ਵੀ ਕੰਮ ਕਰਦੀ ਹੈ। ਭੈਣਾਂ ਵਾਸਤੇ ਜਿਹੜੀ ਰਾਮਬਾਣ ਔਸ਼ਧੀ ਕਹੀ ਗਈ ਹੈ, ਉਹ ਕਹੀ ਗਈ ਹੈ ਸ਼ਤਾਵਰੀ।
ਠੀਕ ਹੈ।
ਸੌ ਗ੍ਰਾਮ ਸ਼ਤਾਵਰੀ ਲੈ ਲਓ, ਪੰਜਾਹ ਗ੍ਰਾਮ ਉਹਦੇ ਚ ਅਸ਼ਵਗੰਧਾ ਪਾ ਲਓ, ਡੇਢ ਸੌ ਗ੍ਰਾਮ ਪਾਊਡਰ ਬਣ ਗਿਆ। ਚਾਰ ਤੋਂ ਪੰਜ ਗ੍ਰਾਮ ਦੁੱਧ ਵਿੱਚ ਜਾਂ ਪਾਣੀ 'ਚ, ਉਹ ਵੀ ਮਿਕਸ ਕਰਕੇ ਹੀ ਲੈਣਾ।
ਠੀਕ ਹੈ।
ਪਾਣੀ ਦਾ ਗਲਾਸ ਦਿੱਤਾ, ਵਿੱਚ ਅੱਧੀ ਚਮਚ ਪਾ ਲਿਆ, ਉਹਨੂੰ ਘੋਲ ਲਿਆ, ਉਹ ਵੀ ਲੈਣਾ ਸ਼ੁਰੂ ਕਰੋ। ਚਾਰ ਮਹੀਨੇ ਲਗਾਤਾਰ ਲਓ,
ਜੀ।
ਤੁਹਾਡੀ ਵੀਡੀਓ ਦੇ ਉੱਤੇ ਕਮੈਂਟ ਕਰੋ, ਉਹ ਕਹਿਣਗੇ ਜੀ ਅਸੀਂ ਚਾਲੀ ਸਾਲ ਦੀ ਉਮਰ ਵਿੱਚ ਵੀਹ ਸਾਲ ਵਾਲੀ ਜ਼ਿੰਦਗੀ ਜੀ ਰਹੇ ਹਾਂ।
<laughs> ਠੀਕ ਹੈ।
ਇੱਕ ਹੀ ਗੱਲ ਦਿਮਾਗ ਵਿੱਚ ਆਉਂਦੀ ਹੈ ਬਈ ਸ਼ਿਲਾਜੀਤ ਹੈ, ਸ਼ਿਲਾਜੀਤ ਕਿਉਂ ਖਾਣਾ ਤੂੰ, ਤੂੰ ਸ਼ਿਲਾਜੀਤ ਕਿਉਂ?
ਹੂੰ
ਉਹ ਭਈ ਸ਼ਿਲਾਜੀਤ ਨੂੰ ਇੱਕ ਵਾਰੀ ਪੜੋ। ਕਿਸੇ ਵੀ ਮਾਤਾ ਭੈਣ ਨੂੰ, ਭਰਾ ਨੂੰ, ਸਾਡੇ ਨੂੰ ਗੋਡੇ ਮੋਢੇ ਦੀ ਦਿੱਕਤ ਹੈ, ਜੋੜਾਂ ਦੀ ਦਿੱਕਤ ਹੈ, ਉਹਦੇ 'ਚ ਸ਼ਿਲਾਜੀਤ ਦੀ ਵਰਤੋਂ ਹੁੰਦੀ ਹੈ। ਸਾਡੀ ਇੰਨੇ ਆਯੁਰਵੈਦਿਕ ਯੋਗ ਹੈ, ਜੋੜਾਂ ਦੇ ਯੋਗ ਹੈ, ਜਿਹਦੇ ਚ ਜੋੜਾਂ ਵਾਸਤੇ ਅਸੀਂ ਦਿੰਨੇ ਆ। ਸਤਿ ਸ਼੍ਰੀ ਅਕਾਲ ਜੀ। ਦੇਖੋ, ਇਹ ਵੀਡੀਓ ਨੂੰ ਸੇਵ ਕਰ ਲਓ, ਸ਼ੇਅਰ ਕਰ ਲਓ। ਜਿਸ ਸਾਡੇ ਭਰਾ ਨੂੰ ਜਾਂ ਭੈਣ ਨੂੰ ਕਮਜ਼ੋਰੀ ਹੈ, ਸ਼ਾਰੀਰਿਕ ਕਮਜ਼ੋਰੀ ਦੀ ਗੱਲ ਕਰ ਰਿਹਾ ਮੈਂ, ਉਹ ਕਮਜ਼ੋਰੀ ਹੈ।
ਹੂੰ ਠੀਕ ਹੈ।
ਸ਼ਾਰੀਰਿਕ ਕਮਜ਼ੋਰੀ ਦਾ ਮਤਲਬ ਸਿਰਫ ਸੈਕਸ਼ੂਅਲ ਕਮਜ਼ੋਰੀ ਨਹੀਂ ਹੈ, ਵੈਸੇ ਵੀ ਕਮਜ਼ੋਰੀ ਹੈ, ਥਕਾਵਟ ਹੋ ਜਾਂਦੀ ਹੈ ਸਰੀਰ ਵਿੱਚ, ਸ਼ਾਮ ਨੂੰ ਕੰਮ ਕਰਨ ਦਾ ਮਨ ਨਹੀਂ ਕਰਦਾ ਕੋਈ, ਸ਼ਾਮ ਤੱਕ ਪਿੰਡਲੀਆਂ ਦੁਖਣ ਲੱਗ ਜਾਂਦੀਆਂ, ਉਹਨੂੰ ਐਵੇਂ ਲੱਗਦਾ ਕਿ ਵੀ ਮੈਂ ਹੁਣ ਸਰੀਰ ਮੇਰਾ ਟੁੱਟ ਗਿਆ, ਮੈਂ ਸ਼ਾਮੀ ਜਾ ਕੇ ਹੁਣ ਕੀ ਕਰਾਂਗਾ, ਜਾਂ ਕਮਜ਼ੋਰੀ ਆ ਗਈ ਹੈ ਸ਼ਾਰੀਰਿਕ।
ਹੂੰ ਠੀਕ ਹੈ।
ਆਦਮੀਆਂ ਨੇ ਵਰਤੋਂ ਕਰਨੀ ਹੈ ਅਸ਼ਵਗੰਧਾ ਦੀ
ਠੀਕ ਹੈ। ਕਿਵੇਂ ਜੀ?
ਕੱਲਾ। ਅਸ਼ਵਗੰਧਾ ਦਾ ਅੱਧਾ ਚਮਚ ਪਾਊਡਰ ਲੈ ਲਓ ਜੀ, ਉਹਨੂੰ ਪਾਣੀ ਜਾਂ ਦੁੱਧ ਚੰਗੀ ਤਰ੍ਹਾਂ ਘੋਲ ਲਓ, ਘੋਲ ਕੇ ਉਹਨੂੰ ਪੀਣ ਲੱਗ ਜਾਓ।
ਠੀਕ ਹੈ। ਠੀਕ ਹੈ।
ਜਿਹੜੀ ਪ੍ਰੋਬਲਮ ਤੁਹਾਡੀ ਵੀਹ ਸਾਲ ਵਿੱਚ ਆਈ ਹੈ, ਦੇਖੋ ਵੀਹ ਸਾਲ ਦੀ ਉਮਰ ਵਿੱਚ ਜਿੰਨੀ ਤੁਹਾਡੀ ਐਨਰਜੀ ਸੀ, ਹੌਲੀ ਹੌਲੀ ਉਹ ਘਟਣੀ ਸ਼ੁਰੂ ਹੋਈ, ਚਾਲੀ ਸਾਲ ਵਿੱਚ ਮੰਨ ਲਓ ਆ ਕੇ ਉਹ ਪੰਜਾਹ ਪਰਸੈਂਟ ਰਹਿ ਗਈ।
ਹੂੰ
ਹੁਣ ਉਹ ਘਟੀ ਵੀਹ ਸਾਲ ਵਿੱਚ ਹੈ। ਅਸ਼ਵਗੰਧਾ ਤੁਸੀਂ ਚਾਰ ਮਹੀਨੇ ਘੱਟੋ ਘੱਟ ਲਗਾਤਾਰ ਖਾਣਾ ਹੈ ਜੇ ਵੀਹ ਸਾਲ ਨੂੰ ਪੂਰੇ ਕਰਨੇ ਹੈ।
ਕਿਸੇ ਵੀ ਰੁੱਤ 'ਚ?
ਕਿਸੇ ਵੀ ਛੇ ਦੀ ਛੇ ਰਿਤੂ ਹੈ, ਜਿਹੜੀ ਮਰਜ਼ੀ ਰਿਤੂ ਹੋਵੇ, ਅਸ਼ਵਗੰਧਾ ਦੁੱਧ ਚ ਲਿੱਤਾ ਜਾਂ ਪਾਣੀ ਚ ਲਿੱਤਾ ਤੇ ਉਹਨੂੰ ਲੈ ਲਿਆ। ਇਹ ਤੇ ਭਰਾਵਾਂ ਵਾਸਤੇ ਰੈਗੂਲਰ।
ਫਾਇਦਾ ਕੀ ਹੋਊਗਾ ਜੀ?
ਬੋਡੀ 'ਚ ਐਨਰਜੀ, ਕੰਮ ਦਾ ਮਨ ਕਰੂਗਾ, ਦਿਮਾਗ ਵੀ ਸ਼ਾਂਤ ਰਹੂਗਾ।
ਠੀਕ ਹੈ। ਠੀਕ ਹੈ।
ਅਸ਼ਵਗੰਧਾ ਇੱਕ ਐਸੀ ਚੀਜ਼ ਜਿਹੜੀ ਜਿਹੜੀ ਦਿਮਾਗ ਦੇ ਉੱਤੇ ਵੀ ਕੰਮ ਕਰਦੀ ਹੈ, ਸਰੀਰ ਦੀ ਬੋਡੀ ਦੀ ਤਾਕਤ ਦੇ ਉੱਤੇ ਵੀ ਕੰਮ ਕਰਦੀ ਹੈ। ਇਹ ਤੇ ਸਾਡੇ ਭਰਾਵਾਂ ਵਾਸਤੇ ਹੈ।
ਠੀਕ ਹੈ।
ਭੈਣਾਂ ਵਾਸਤੇ ਜਿਹੜੀ ਰਾਮਬਾਣ ਔਸ਼ਧੀ ਕਹੀ ਗਈ ਹੈ, ਉਹ ਕਹੀ ਗਈ ਹੈ ਸ਼ਤਾਵਰੀ।
ਠੀਕ ਹੈ।
ਸੌ ਗ੍ਰਾਮ ਸ਼ਤਾਵਰੀ ਲੈ ਲਓ, ਪੰਜਾਹ ਗ੍ਰਾਮ ਉਹਦੇ ਚ ਅਸ਼ਵਗੰਧਾ ਪਾ ਲਓ, ਡੇਢ ਸੌ ਗ੍ਰਾਮ ਪਾਊਡਰ ਬਣ ਗਿਆ। ਚਾਰ ਤੋਂ ਪੰਜ ਗ੍ਰਾਮ ਦੁੱਧ ਵਿੱਚ ਜਾਂ ਪਾਣੀ 'ਚ, ਉਹ ਵੀ ਮਿਕਸ ਕਰਕੇ ਹੀ ਲੈਣਾ ਹੈ।
ਠੀਕ ਹੈ।
ਪਾਣੀ ਦਾ ਗਲਾਸ ਦਿੱਤਾ, ਵਿੱਚ ਅੱਧੀ ਚਮਚ ਪਾ ਲਿਆ, ਉਹਨੂੰ ਘੋਲ ਲਿਆ, ਉਹ ਵੀ ਲੈਣਾ ਸ਼ੁਰੂ ਕਰੋ। ਚਾਰ ਮਹੀਨੇ ਲਗਾਤਾਰ ਲਓ,
ਜੀ।
ਤੁਹਾਡੀ ਵੀਡੀਓ ਦੇ ਉੱਤੇ ਕਮੈਂਟ ਕਰੋ, ਉਹ ਕਹਿਣਗੇ ਜੀ ਅਸੀਂ ਚਾਲੀ ਸਾਲ ਦੀ ਉਮਰ ਵਿੱਚ ਵੀਹ ਸਾਲ ਵਾਲੀ ਜ਼ਿੰਦਗੀ ਜੀ ਰਹੇ ਹਾਂ।
ਠੀਕ ਹੈ। ਠੀਕ ਹੈ।
ਫਿਰ ਜਿਹੜੇ ਭੈਣ ਭਰਾ ਸਾਡੇ ਕੋਲ ਆਉਂਦੇ ਆ, ਜਿਨ੍ਹਾਂ ਦੀ ਉਮਰ ਸੱਠ ਸਾਲ ਹੋ ਗਈ ਹੈ, ਪਚੱਤਰ ਸਾਲ ਹੋ ਗਈ ਹੈ, ਜਾਂ ਚਾਲੀ ਸਾਲ ਵਿੱਚ ਪੁਰਾਣੀ ਗਲਤੀਆਂ ਕਰਕੇ ਉਹਨਾਂ ਨੂੰ ਲੱਗਦਾ ਹੈ ਕਿ ਬਹੁਤ ਜ਼ਿਆਦਾ ਕਮਜ਼ੋਰੀ ਆ ਗਈ ਹੈ, ਉਹਨਾਂ ਵਾਸਤੇ ਆਯੁਰਵੇਦ ਜਿਹੜੇ ਨੁਸਖੇ ਹੈਗੇ, ਜਿਹੜੇ ਫਾਰਮੂਲੇ ਦਿੱਤੇ ਹੋਏ ਹੈ, ਉਹਦੇ 'ਚ ਭਸਮਾਂ ਵੀ ਹੈਗੀਆਂ, ਉਹ ਜੜੀ ਬੂਟੀ ਦੋ ਤਰ੍ਹਾਂ ਦੀ ਚੀਜ਼ਾਂ ਬਣਦੀਆਂ। ਇੱਕ ਬਣਦੀਆਂ ਜਿਹੜੀ ਜੜੀ ਬੂਟੀਆਂ ਦੇ ਨਾਲ ਚੀਜ਼ਾਂ ਬਣਦੀਆਂ, ਉਹਨੂੰ ਕਹਿੰਦੇ ਆ ਦਰਵਯ ਹੈ, ਮਤਲਬ ਉਹਦੇ 'ਚ ਕੋਈ ਭਸਮ ਨਹੀਂ ਹੈ।
ਠੀਕ ਹੈ।
ਇੱਕ ਉਹ ਚੀਜ਼ਾਂ ਜਿਹਦੇ 'ਚ ਤੁਸੀਂ ਯੂਜ਼ ਕਰਦੇ ਹੋ ਅਸ਼ਵਗੰਧਾ, ਸਾਲਮ ਪੰਜਾ, ਸਾਲਮ ਮਿਸ਼ਰੀ, ਕੌਂਚ ਬੀਜ, ਇਹ ਚੀਜ਼ਾਂ ਇਹ ਹੈਗੀਆਂ ਜੜੀ ਬੂਟੀਆਂ। ਇੱਕ ਪਾਸੇ ਚੀਜ਼ਾਂ ਆ ਜਾਂਦੀਆਂ ਭਸਮਾਂ, ਜਿਨ੍ਹਾਂ ਨੂੰ ਅਸੀਂ ਯੂਜ਼ ਕਰਨੇ ਆ। ਭਸਮਾਂ ਜਿਵੇਂ ਸਵਰਨ ਭਸਮ ਹੈ, ਵੰਗ ਭਸਮ ਹੈ, ਤ੍ਰਿਵੰਗ ਭਸਮ ਹੈ, ਸਵਰਨ ਮਾਕਸ਼ਿਕ ਭਸਮ ਹੈ, ਇਹ ਚੀਜ਼ਾਂ ਇਹ ਚੀਜ਼ਾਂ ਦੀ ਵਰਤੋਂ ਤੇ ਇਹ ਚੀਜ਼ਾਂ ਦੀ ਵਰਤੋਂ ਮਰੀਜ਼ ਦੇ ਹਿਸਾਬ ਨਾਲ ਅਸੀਂ ਡਿਸਾਈਡ ਕਰ ਲੈਂਦੇ ਹਾਂ ਕਿੰਨੀ ਕੁ ਕਮਜ਼ੋਰੀ ਹੈ, ਕੱਲਾ ਜੜੀ ਬੂਟੀਆਂ ਦੇ ਕੇ ਕੰਮ ਚੱਲਦਾ ਹੈ ਜਾਂ ਨਾਲੇ ਭਸਮ ਦੇਣੀ ਹੈ, ਕਿੰਨੀ ਉਹਦੀ ਅਗਨੀ ਹੈ, ਬਈ ਇਹ ਪਚਾ ਵੀ ਲਏਗਾ ਕਿ ਨਹੀਂ।
ਠੀਕ ਹੈ। ਠੀਕ ਹੈ। ਹੂੰ ਜੀ ਜੀ ਜੀ। ਠੀਕ ਹੈ।
ਪਤਾ ਲੱਗੇ ਉਹਨੇ ਚਮਚ ਇੱਕ ਖਾਧੀ, ਉਹ ਸਵੇਰੇ ਹੀ ਆ ਕੇ ਕਹਿੰਦੇ ਡਾਕਟਰ ਸਾਹਿਬ ਗੈਸ ਬਣ ਗਈ ਮੇਰੇ ਤੇ, ਮੇਰੇ ਤੇ ਪਚ ਹੀ ਨਹੀਂ ਰਹੀ, ਮੇਰੇ ਸਰੀਰ ਵਿੱਚ ਗਰਮੀ, ਮੈਂ ਨੱਕ ਚੋਂ ਨਸਕੀਰ ਆਉਣੀ ਸ਼ੁਰੂ ਹੋ ਗਈ।
ਹੂੰ ਹਾਂ,
ਉਹ ਸਭ ਅਸੀਂ ਜੱਜ ਕਰ ਲੈਂਦੇ ਹਾਂ ਪੇਸ਼ੈਂਟ ਨਾਲ ਫੋਨ ਤੇ ਗੱਲ ਕਰਕੇ ਜਾਂ ਪੇਸ਼ੈਂਟ ਸਾਨੂੰ ਦਿਖਾਣਾ ਆ ਜਾਂਦਾ ਹੈ।
ਠੀਕ ਹੈ। ਠੀਕ ਹੈ।
ਇਹ ਚੀਜ਼ਾਂ ਦੀ ਵਰਤੋਂ ਕਰਨੀ।
ਜੀ ਜੀ।
ਸੇਮ ਐਵੇਂ ਹੀ ਲੇਡੀਜ਼ ਨਾਲ ਇਹ ਚੀਜ਼ਾਂ ਦੇ ਕੁਝ ਅਸੀਂ ਕੰਬੀਨੇਸ਼ਨ ਵੀ ਬਣਾਏ ਹੋਏ ਆ ਜਿਹੜੇ ਫਿਕਸ ਹੈ ਕਿ ਹਾਂ ਇਹ ਨਿੰਨਿਆਨਵੇਂ ਪਰਸੈਂਟ ਪੇਸ਼ੈਂਟਸ ਨੂੰ ਅਸੀਂ ਦੇ ਸਕਦੇ ਹਾਂ ਇੱਕ ਜਿਵੇਂ ਦੀ ਚੀਜ਼, ਉਹ ਅਸੀਂ ਯੂਜ਼ ਕਰਨੇ ਆ।
ਓਕੇ ਜੀ।
ਜਿਵੇਂ ਸਾਡੇ ਕੋਲ ਜਿਵੇਂ ਸ਼ਿਲਾਜੀਤ ਹੈ, ਇੱਕ ਚੀਜ਼ ਹੈ, ਜਿਵੇਂ ਸ਼ਿਲਾਜੀਤ ਹੈ ਸਾਡੀ ਬੜੀ ਹੀ ਪਿਓਰ ਸ਼ਿਲਾਜੀਤ ਹੈ, ਪਹਾੜਾਂ ਤੋਂ ਆਂਦੀ ਹੈ।
ਅੱਛਾ,
ਸ਼ਿਲਾਜੀਤ ਦੇ ਨਾਲ ਉਹਦਾ ਨਾਪ ਦਿੱਤਾ ਹੋਇਆ ਅਸੀਂ, ਪਹਾੜਾਂ ਦਾ ਦੁੱਧ, ਸ਼ਿਲਾ
ਪਹਾੜਾਂ ਦਾ ਦੁੱਧ ਤੁਸੀਂ ਦੱਸ ਰਹੇ, ਤੁਹਾਡੇ ਤੁਹਾਡੇ ਤੋਂ ਪਤਾ ਲੱਗਿਆ ਸਾਨੂੰ।
ਪਹਾੜਾਂ ਦਾ ਦੁੱਧ ਹੈ ਜੀ। ਬੰਦਰਾਂ ਨੇ ਇਹਨੂੰ ਆਇਡੈਂਟੀਫਾਈ ਕੀਤਾ ਸੀ, ਫਿਰ ਆਦਮੀਆਂ ਨੇ ਇਹਨੂੰ ਚੁਰਾ ਲਿਆ। ਨਾਲ ਹੀ ਚਮਚ ਦਿੱਤੀ ਹੋਈ ਹੈ, ਇਹ ਅੱਧੀ ਚਮਚ ਇੰਨੀ ਕੁ ਇੱਕ ਵਾਰੀ ਲੈਣੀ ਹੈ, ਇੱਕ ਸ਼ੀਸ਼ੀ ਦੋ ਕੁ ਮਹੀਨੇ ਚੱਲ ਜਾਂਦੀ ਹੈ।
ਠੀਕ ਹੈ। ਠੀਕ ਹੈ।
ਇਹ ਲੋਕਾਂ ਨੇ ਸ਼ਿਲਾਜੀਤ ਨੂੰ ਕੱਲਾ ਮੇਲ ਪਾਵਰ ਵਾਸਤੇ ਵੇਚਤਾ, ਬਦਨਾਮ ਕਰਤਾ ਜੀ ਬਈ ਸ਼ਿਲਾਜੀਤ ਹੈ ਤੇ ਇੱਕ ਹੀ ਗੱਲ, ਇੱਕ ਹੀ ਗੱਲ ਦਿਮਾਗ 'ਚ, ਹਾਂ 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 ਇੱਕ ਹੀ ਗੱਲ ਦਿਮਾਗ 'ਚ ਆਉਂਦੀ ਹੈ ਬਈ ਸ਼ਿਲਾਜੀਤ ਹੈ, ਸ਼ਿਲਾਜੀਤ ਕਿਉਂ ਖਾਣਾ ਤੂੰ, ਤੂੰ ਸ਼ਿਲਾਜੀਤ ਕਿਉਂ?
ਬਦਨਾਮ ਬੜਾ ਕਰਤਾ ਜੀ। ਹਾਸਾ ਤੁਹਾਡੀ ਵੀਡੀਓ ਦੇਖਦੇ ਦੇਖਦੇ ਹੱਸ ਪੈਣਗੇ ਜੀ ਲੋਕ। ਹੂੰ
ਉਹ ਭਈ ਸ਼ਿਲਾਜੀਤ ਨੂੰ ਇੱਕ ਵਾਰੀ ਪੜ੍ਹੋ, ਇਹਦੀ ਲਿਟਰੇਚਰ ਪੜ੍ਹੋ, ਗੂਗਲ ਤੇ ਸਾਰਾ ਦਿਨ ਰੀਲਾਂ ਦੇਖਦੇ ਹੋ, ਉਹਨੂੰ ਛੱਡ ਕੇ ਇੱਕ ਵਾਰੀ ਸ਼ਿਲਾਜੀਤ ਦੇ ਬਾਰੇ ਪੜ੍ਹੋ।
ਕਿਸੇ ਵੀ ਮਾਤਾ ਭੈਣ ਨੂੰ, ਭਰਾ ਨੂੰ, ਸਾਡੇ ਨੂੰ ਗੋਡੇ ਮੋਢੇ ਦੀ ਦਿੱਕਤ ਹੈ, ਜੋੜਾਂ ਦੀ ਦਿੱਕਤ ਹੈ, ਉਹਦੇ 'ਚ ਸ਼ਿਲਾਜੀਤ ਦੀ ਵਰਤੋਂ ਹੁੰਦੀ ਹੈ। ਸਾਡੀ ਇੰਨੇ ਆਯੁਰਵੈਦਿਕ ਯੋਗ ਹੈ, ਜੋੜਾਂ ਦੇ ਯੋਗ ਹੈ, ਜਿਹਦੇ 'ਚ ਜੋੜਾਂ ਵਾਸਤੇ ਅਸੀਂ ਦਿੰਨੇ ਆ। ਕਿਸੇ ਦੇ ਯੂਰਿਕ ਐਸਿਡ ਵੱਧ ਗਿਆ, ਕਿਸੇ ਦੇ ਰਿਊਮੇਟੋਇਡ ਆਰਥਰਾਈਟਿਸ ਹੈ, ਕਿਸੇ ਦੇ ਸੋਜਾ ਹੈ, ਉਹ ਸਾਰਿਆਂ 'ਚ ਅਸੀਂ ਸ਼ਿਲਾਜੀਤ ਦਾ ਪ੍ਰਯੋਗ ਕਰਨੇ ਆ। ਕਿਸੇ ਨੂੰ ਗਦੂਦ ਦੀ ਪ੍ਰੋਬਲਮ ਹੈ, ਉਹਦੇ ਸ਼ਿਲਾਜੀਤ ਦਾ ਪ੍ਰਯੋਗ ਕਰਨੇ ਆ। ਮਾਤਾ ਤੇ ਭੈਣਾਂ ਤੇ ਸਾਡੇ ਭਰਾ ਸਭ ਸ਼ਿਲਾਜੀਤ ਖਾ ਸਕਦੇ ਆ, ਸਿਰਫ ਕੁਆਂਟੀਟੀ ਅਸੀਂ ਮੈਨੇਜ ਕਰਨੀ ਹੁੰਦੀ ਹੈ। ਇਹਦੇ ਨਾਲ ਨਾਲ ਜਿਹੜੀ ਅਸੀਂ ਚੀਜ਼ ਦਿੰਨੇ ਹੁੰਨੇ ਆ, ਅਸ਼ਵਿਨੋ ਪ੍ਰਾਸ਼। ਇਹ ਤੇ ਪੰਜਾਬ ਨੇ ਜੀ ਇੰਨੀ ਵਾਹ ਵਾਹੀ ਕੀਤੀ ਹੈ ਨਾ ਇਸ ਚੀਜ਼ ਦੀ, ਬਈ ਇਸ ਤੋਂ ਪਿਓਰ ਚੀਜ਼ ਅਸੀਂ ਨਹੀਂ ਖਾਧੀ ਕਹਿੰਦੇ।
ਠੀਕ ਹੈ ਜੀ। ਜੀ ਜੀ ਜੀ
ਇਹ ਦੋ ਤਰ੍ਹਾਂ ਦਾ ਹੁੰਦਾ ਸਾਡਾ, ਤੁਹਾਨੂੰ ਦਿੱਤਾ ਸੀ, ਤੁਸੀਂ ਆਪ ਦੇਖ ਲਓ ਜੀ।
ਠੀਕ ਹੈ। ਮੈਂ ਵੀ ਨਹੀਂ ਖਾਧੀ ਜੀ। ਜੀ ਜੀ
ਤੇ ਇਹ ਦੋ ਤਰ੍ਹਾਂ ਦਾ ਹੁੰਦਾ, ਇੱਕ ਹਰ ਇੱਕ ਬੰਦਾ ਪਰਿਵਾਰ ਵਿੱਚ ਲੈ ਸਕਦਾ, ਇੱਕ ਸਪੈਸ਼ਲ ਚਾਲੀ ਪਲੱਸ ਦੀ ਏਜ ਵਾਸਤੇ ਆਉਂਦਾ ਸਾਡਾ, ਚਾਲੀ ਸਾਲ ਦੀ ਉਮਰ ਤੋਂ ਵੱਧ ਜਿੰਦੀ ਉਮਰ ਹੈ ਉਹਦੇ ਵਾਸਤੇ।
ਠੀਕ ਹੈ।
ਉਹਦੇ ਚ ਅਸੀਂ ਐਕਸਟਰਾ ਜੜੀ ਬੂਟੀਆਂ ਪਾਈਆਂ ਹੋਈਆਂ, ਭਸਮਾ ਪਾ ਕੇ ਦਿੰਨੇ ਆ ਅਸੀਂ ਨਾਲੇ, ਤਾਂ ਕਿ ਉਹ ਜਿਹੜੀ ਕਮਜ਼ੋਰੀ ਆ ਰਹੀ ਹੈ ਉਹ ਪੂਰੀ ਕਰਦੇ।
ਜੀ ਜੀ
ਜੇ ਤੇ ਹੋਰ ਉੱਪਰ ਚਲਾ ਗਿਆ, ਫਿਰ ਅਸੀਂ ਬਣਾਇਆ hard on, hard on capsule.
okay,
ਇਹ ਤੇ ਜੀ ਕਿਆ ਹੀ ਬਾਤ ਹੈ, ਇੱਕ ਵਾਰੀ ਕਿਸੇ ਸਾਡੇ ਭਰਾ ਨੇ ਲੈ ਲਿਆ, ਉਹ ਤੇ ਆ ਕੇ ਕਹਿ ਦਿੰਦਾ ਜੀ ਮੈਂ ਤੇ ਸੱਠ ਦੀ ਉਮਰ ਵਿੱਚ ਵੀਹ ਸਾਲ ਦਾ ਹੋ ਗਿਆ ਜੀ।
ਕੀ ਬਾਤ,
ਇਹ ਬੜੀ ਤਗੜੀ ਚੀਜ਼ ਬਣਾਈ ਹੈ, ਇਹਦੇ 'ਚ ਸਾਰੀ ਉਹ ਚੀਜ਼ਾਂ ਪਾਈਆਂ, ਜਿਵੇਂ ਅਸ਼ਵਗੰਧਾ ਹੈ, ਜੈਫਲ ਹੈ, ਵੰਗ ਹੈ, ਤ੍ਰਿਵੰਗ ਹੈ, ਸ਼ਤਾਵਰ ਹੈ, ਵਿਦਾਰੀ ਕੰਦ ਹੈ। ਬਹੁਤ ਹੀ ਕਾਰਗਰ ਹੈ। ਇੱਕ ਕੈਪਸੂਲ ਖਾਣਾ ਹੈ, ਉਹ ਦੋ ਤਿੰਨ ਦਿਨ ਐਵੇਂ ਕਹੇਗਾ ਕਿ ਵਾਹ ਜੀ ਵਾਹ, ਕੀ ਬਾਤ ਹੈ, ਬਹੁਤ ਵਧੀਆ ਚੀਜ਼ ਹੈ।
ਠੀਕ ਹੈ। ਜੀ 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 ਜੀ
ਤੇ ਡਾਈਜੈਸ਼ਨ ਵਾਸਤੇ ਜਿਹੜੀ ਅਸੀਂ ਗੱਲ ਕਰਨੇ ਆ, ਉਹ ਅਰਕ ਯਕਰਿਤ ਤੇ ਅਰਕ ਲੀਵਰ।
ਠੀਕ ਹੈ।
ਪਹਿਲੇ ਅਸੀਂ ਡਾਈਜੈਸ਼ਨ ਨੂੰ ਠੀਕ ਕਰਨਾ ਹੈ, ਫਿਰ ਬੋਡੀ ਨੂੰ ਐਨਰਜੀ ਦੇਣੀ ਹੈ। ਚਿੰਤਾ ਕਰਨ ਦੀ ਲੋੜ ਨਹੀਂ ਹੁੰਦੀ। ਤੁਸੀਂ ਸਿਰਫ ਇੱਕ ਹੀ ਕੰਮ ਕਰਨਾ ਹੈ, ਮੈਨੂੰ ਫੋਨ ਲਾਣਾ ਹੈ, ਪ੍ਰੋਬਲਮ ਡਿਸਕਸ ਕਰਨੀ ਹੈ, ਚਾਹੇ ਉਹ ਸਾਡਾ ਭਰਾ ਹੈ, ਭੈਣ ਹੈ, ਵੀ ਆਓ ਡਿਸਕਸ ਕਰੋ, ਫੋਨ ਤੇ ਡਿਸਕਸ ਕਰੋ।
ਜੀ।
ਪ੍ਰੋਬਲਮ ਜਦੋਂ ਖੁੱਲ ਕੇ ਦੱਸਦੇ ਹੋ, ਕੱਲਾ ਤੁਸੀਂ ਇਹ ਨਹੀਂ ਸਮਝਣਾ ਕਿ ਡਾਕਟਰ ਕੀ ਸਮਝੇਗਾ, ਆਂਢੀ ਗੁਆਂਢੀ ਕੀ ਸਮਝਣਗੇ, ਮੇਰੇ ਘਰ ਵਾਲਾ ਕੀ ਸੋਚਦਾ ਹੋਏਗਾ, ਮੇਰੀ ਘਰ ਵਾਲੀ ਕੀ ਸੋਚਦੀ ਹੋਏਗੀ। ਰਾਦਰ ਕਿ ਉਹ ਹੌਲੀ ਹੌਲੀ, ਜਿਹਨੂੰ ਅਸੀਂ ਕੋਲਡ ਵਾਰ ਕਹਿੰਦੇ ਆ, ਚੁੱਪਚਾਪ ਦੀ ਲੜਾਈ ਪੂਰੀ ਲੜਾਈ 'ਚ ਬਦਲ ਜੇ, ਉਸ ਤੋਂ ਪਹਿਲੇ ਹੱਲ ਕਰ ਲੈਣਾ ਚਾਹੀਦਾ ਹੈ।
ਬਿਲਕੁਲ ਠੀਕ ਹੈ।
ਹੱਲ ਆਯੁਰਵੇਦ ਵਿੱਚ ਹੈ, ਪਰ ਸਹੀ ਵੈਦ ਦੀ ਤੁਹਾਨੂੰ ਲੋੜ ਹੈ। ਇੱਕ ਵਾਰੀ ਚੰਗੇ ਵੈਦ ਨੂੰ ਮਿਲੋ, ਚੰਗੇ ਕੰਬੀਨੇਸ਼ਨ ਜਿਹੜੇ ਤੁਸੀਂ ਪਚਾ ਸਕੋ, ਜਿੰਨੀ ਮਾਤਰਾ 'ਚ ਚਾਹੀਦੇ ਉਨੇ ਲੈ ਸਕੋ। ਲੋਕੀ ਉਹੀ ਇੰਨੀ ਇੰਨੀ ਭਸਮਾਂ ਖਾਈ ਜਾ ਰਹੇ ਆ ਜਿਹਦਾ ਤੁੱਕ ਹੀ ਨਹੀਂ ਹੈ।
ਜੀ ਜੀ ਜੀ
ਸਹੀ ਮਾਤਰਾ ਦੀ ਅਗਰ ਚੀਜ਼ ਖਾਓਗੇ, ਤੁਹਾਨੂੰ ਸੱਠ ਸਾਲ ਦੀ ਉਮਰ ਵਿੱਚ ਵੀ ਇਹ ਮਹਿਸੂਸ ਹੋਏਗਾ ਕਿ ਮੇਰਾ ਸਰੀਰ ਪੱਚੀ ਤੀਹ ਸਾਲਾਂ ਵਾਲੀ ਉਮਰ ਵਾਲਾ ਜਵਾਨ ਹੈ। ਮੈਂ ਡੇਰਾਬੱਸੀ ਸੁਖਮਣੀ ਹਸਪੀਟਲ ਹੈ, ਮੇਰਾ ਹਸਪੀਟਲ ਹੈ, ਉੱਥੇ ਮੈਂ ਬਹਿਨਾ। ਫੋਨ ਕਰਕੇ ਅਪਾਇੰਟਮੈਂਟ ਲੈ ਕੇ ਆਓ ਤੇ ਬੜਾ ਆਸਾਨੀ ਨਾਲ ਮਿਲਣਾ, ਕੋਈ ਔਖਾ ਨਹੀਂ ਜੀ। ਬਸ ਫੋਨ ਕੀਤਾ ਹੋਵੇ, ਅਪਾਇੰਟਮੈਂਟ ਲਿੱਤੀ ਹੋਈ, ਉਸ ਟਾਈਮ ਤੇ ਤੁਸੀਂ ਮੈਨੂੰ ਦਿਖਾ ਸਕਦੇ ਹੋ। ਤੁਹਾਡਾ ਵੀ ਟਾਈਮ ਇੰਪੋਰਟੈਂਟ ਹੈ, ਸਾਡਾ ਵੀ ਇੰਪੋਰਟੈਂਟ ਹੈ, ਤੇ ਟਾਈਮ ਲੈ ਕੇ ਆਓ, ਫੋਨ ਤੇ ਗੱਲ ਕਰ ਲਓ।
ਅਗਰ ਤੁਹਾਨੂੰ ਲੱਗਦਾ ਤੁਸੀਂ ਬਹੁਤ ਦੂਰੋਂ ਆਣਾ ਹੈ ਜਾਂ ਫੋਰਨ ਕੰਟਰੀ ਤੋਂ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਪਹਿਲੇ ਫੋਨ ਤੇ ਬੁਕਿੰਗ ਕਰਾਓ, ਫੋਨ ਤੇ ਗੱਲ ਕਰੋ, ਪ੍ਰੋਬਲਮ ਸਮਝਾਓ, ਪ੍ਰੋਬਲਮ ਅਸੀਂ ਸਮਝ ਲਾਂਗੇ, ਤੁਹਾਡੀ ਸਾਰੀ ਚੀਜ਼ਾਂ ਦਾ ਸੋਲੂਸ਼ਨ ਦੇਖ ਕੇ ਉਹ ਦਵਾਈ ਤੁਹਾਨੂੰ ਕੋਰੀਅਰ ਦੇ ਰਾਹੀਂ ਵੀ ਆ ਸਕਦੀ ਹੈ। ਮੈਂ ਇੱਕ ਗੱਲ ਜ਼ਰੂਰ ਕਰਨਾ ਚਾਹਾਂਗਾ ਸਾਡੀ ਭੈਣਾਂ ਵਾਸਤੇ ਜਿਨ੍ਹਾਂ ਦੀ ਉਮਰ ਛੋਟੀ ਹੈ, ਅਜੇ ਵੀਹ ਸਾਲ ਤੋਂ ਘੱਟ ਉਮਰ ਹੈ, ਉਹਨਾਂ ਦੇ ਮਾਪਿਓ ਵਾਸਤੇ ਵੀ ਇਹ ਗੱਲ ਬੜੀ ਜ਼ਰੂਰੀ ਹੈ।
ਜੀ।
ਇਸ ਗੱਲ ਨੂੰ ਸੇਵ ਕਰ ਲਓ, ਆਪਣੇ ਪਿੰਡਾਂ ਵਿੱਚ ਇੱਕ ਇੱਕ ਲੇਡੀਜ਼ ਦੇ ਨਾਲ ਸ਼ੇਅਰ ਕਰੋ। ਅੱਜ ਦੀ ਡੇਟ ਵਿੱਚ, ਆਉਣ ਵਾਲੇ ਟਾਈਮ ਵਿੱਚ ਇਨਫਰਟੀਲਿਟੀ ਬਹੁਤ ਜ਼ਿਆਦਾ ਵੱਧ ਰਹੀ ਹੈ। ਉਹਦੇ ਵਿੱਚ ਕਾਰਨ ਦੋਵੇਂ ਹੈ, ਮੇਲ ਵੀ ਤੇ ਫੀਮੇਲ ਵੀ। ਪਰ ਇਸ ਗੱਲ ਦਾ ਧਿਆਨ ਰੱਖੋ, ਅਗਰ ਬੱਚੇ ਦਾ ਮਹੀਨਾ ਗੁੜੀਆ ਦਾ ਠੀਕ ਨਹੀਂ ਆ ਰਿਹਾ, ਇਹਨੂੰ ਇਗਨੋਰ ਨਹੀਂ ਕਰਨਾ, ਅਲਟਰਾਸਾਊਂਡ ਕਰਾਓ। ਅਗਰ P C O D, P C O S ਦੀ ਪ੍ਰੋਬਲਮ ਹੈ, ਕੋਈ ਗੱਠ ਬਣ ਰਹੀ ਹੈ, ਉਹਨੂੰ ਹੁਣੇ ਹੀ ਐਡਰੈਸ ਕਰੋ, ਹੁਣੇ ਹੀ ਉਹਦਾ ਇਲਾਜ ਕਰਾਓ। ਆਯੁਰਵੇਦ ਵਿੱਚ ਉਹ ਜੜੀ ਬੂਟੀਆਂ ਹੈਗੀਆਂ ਜਿਹੜੀਆਂ ਉਹ ਗੱਠਾਂ ਦਾ ਇਲਾਜ ਕਰ ਦਿੰਦੀਆਂ। ਮਹੀਨਾ ਉੱਤੇ ਥੱਲੇ ਹੋ ਰਿਹਾ ਹੈ, ਅਠਾਈ ਦਿਨ ਦਾ ਮਹੀਨਾ ਹੁੰਦਾ ਹੈ, ਦੋ ਦੋ ਮਹੀਨੇ ਨਹੀਂ ਆ ਰਿਹਾ, ਮਹੀਨਾ ਆਉਂਦੇ ਹੋਏ ਬਲੀਡਿੰਗ ਜ਼ਿਆਦਾ ਹੁੰਦੀ ਹੈ, ਮਹੀਨਾ ਆਉਂਦੇ ਹੋਏ ਧੱਬੇ ਗਿਰਦੇ ਹੈ ਲਾਲ ਰੰਗ ਦੇ, ਸਿੱਧੇ ਦੇ ਸਿੱਧੇ ਥੱਦੇ ਕਹਿ ਦਿੰਦੇ ਆ ਜਿਹਨੂੰ ਆਪਾਂ, ਉਹ ਥੱਦੇ ਡਿੱਗ ਜਾਂਦੇ ਆ, ਜਾਂ ਪੈਡ ਵਿੱਚ ਸਮੈਲ ਬਹੁਤ ਆਉਂਦੀ ਹੈ ਪੈਡ ਦੀ, ਬਹੁਤ ਡਾਰਕ ਬਲੈਕ ਕਲਰ ਦਾ ਯੂਰਿਨ ਆ ਰਿਹਾ, ਸੌਰੀ ਬਲੱਡ ਆ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ। ਲਿਕੁਇਡ ਹੈ ਜਿਹੜਾ। ਜੀ ਜੀ ਜੀ।
ਇਸ ਚੀਜ਼ ਨੂੰ ਇਗਨੋਰ ਨਹੀਂ ਕਰਨਾ, ਕਿਉਂਕਿ ਸਾਡੇ ਜਿਹੜੇ ਬੱਚੇ ਹੈ ਉਹ ਐਸਾ ਨਾ ਹੋਵੇ ਆਉਣ ਵਾਲੇ ਟਾਈਮ ਵਿੱਚ ਇਨਫਰਟੀਲਿਟੀ ਦੇ ਸ਼ਿਕਾਰ ਹੋਣ। ਉਸ ਪੀਸੀਓਡੀ ਦੀ ਪ੍ਰੋਬਲਮ ਨੂੰ ਹੁਣੇ ਹੀ ਠੀਕ ਕਰਨਾ ਹੈ। ਜੇ ਮੈਨੂੰ ਨਹੀਂ ਦਿਖਾਣਾ ਆ ਸਕਦੇ, ਦੂਰ ਬੈਠੇ ਹੋ, ਤੇ ਕਚਨਾਰ ਦਾ ਪਾਊਡਰ ਹੁਣੇ ਹੀ ਸ਼ੁਰੂ ਕਰ ਲਓ, ਜਦੋਂ ਤੁਹਾਨੂੰ ਟਾਈਮ ਲੱਗੇ ਤਾਂ ਦਿਖਾਣਾ ਆਓ। ਅੱਧੀ ਚਮਚ ਕਚਨਾਰ ਦਾ ਪਾਊਡਰ ਪਾਣੀ ਦੇ ਵਿੱਚ ਉਬਾਲ ਕੇ ਜਾਂ ਵੈਸੇ ਹੀ ਲੈ ਸਕਦੇ ਹੋ ਤੁਸੀਂ, ਉਸ ਪ੍ਰੋਬਲਮ ਨੂੰ ਉੱਥੇ ਹੀ ਰੋਕ ਲੋਗੇ। ਅਗਰ ਤੁਹਾਨੂੰ ਲੱਗੇ ਜ਼ਿਆਦਾ ਪ੍ਰੋਬਲਮ ਹੈ ਤੇ ਆ ਕੇ ਮਿਲੋ।
ਜੀ।